ਬੋਲੀਏ ਜਗਤ ਗੁਰੂ ਭਗਵਾਨ ਸ੍ਰੀ ਚੰਦਰ ਮਹਾਰਾਜ ਕੀ ਜੈ। ਆਓ ਅੱਜ ਤੁਹਾਨੂੰ ਦਰਸ਼ਨ ਕਰਵਾਉਣੇ ਆ ਬਹੁਤ ਹੀ ਪਵਿੱਤਰ ਅਸਥਾਨ ਡੇਰਾ ਬਾਬਾ ਗੁਲਾਬ ਦਾਸ ਜੀ ਮਹਾਰਾਜ, ਪਿੰਡ ਕੋਟਦੁੰਨਾ, ਜ਼ਿਲ੍ਹਾ ਬਰਨਾਲਾ, ਜਿੱਥੇ ਸ਼੍ਰੀਮਾਨ ਇੱਕ ਸੌ ਅੱਠ ਬਾਬਾ ਸਰਬਨ ਦਾਸ ਮਹਾਰਾਜ ਜੀ ਦੀ ਸਾਲਾਨਾ ਬਰਸੀ ਬਹੁਤ ਹੀ ਸ਼ਰਧਾ ਨਾਲ ਮਨਾਈ ਗਈ। ਅਸਥਾਨ ਦੇ ਮੁੱਖ ਸੰਚਾਲਕ ਸ਼੍ਰੀਮਾਨ ਮਹੰਤ ਰਵੀ ਪ੍ਰਕਾਸ਼ ਜੀ ਦੀ ਦੇਖਰੇਖ ਹੇਠ ਸਮੂਹ ਸੰਗਤ ਦੇ ਸਹਿਯੋਗ ਨਾਲ ਕਰਵਾਏ ਗਏ ਸਮਾਗਮਾਂ ਮੌਕੇ ਆਰੰਭ ਕੀਤੇ ਪਾਠਾਂ ਦੇ ਭੋਗ ਪਾਏ ਗਏ। ਵੱਖ-ਵੱਖ ਕੀਰਤਨੀ ਢਾਡੀ ਅਤੇ ਕਵੀਸ਼ਰੀ ਜਥਿਆਂ ਨੇ ਲੰਬਾ ਸਮਾਂ ਸੰਤਾਂ ਦੀ ਮਹਿਮਾ ਦਾ ਗੁਣਗਾਨ ਕੀਤਾ। ਇਸ ਮੌਕੇ ਮਹੰਤ ਸ਼ੰਭੂ ਦਾਸ ਜੀ ਕੋਟਦੁੰਨਾ, ਮਹੰਤ ਭਾਸਕਰ ਦਾਸ ਜੀ, ਮਹੰਤ ਰਮਨ ਮੁਨੀ ਜੀ ਕਲੈਤ, ਸਵਾਮੀ ਰਾਮ ਜੀ ਸਮੇਤ ਅਨੇਕਾਂ ਮਹਾਂਪੁਰਸ਼ ਹਾਜ਼ਰ ਸਨ।
ਇੱਕ ਵਾਰ ਸੰਤਾਂ ਦਾ ਹੋ, ਇੱਕ ਵਾਰ ਸੰਤਾਂ ਦਾ ਬਣ ਤੇ ਸਹੀ, ਇੱਕ ਵਾਰ ਸੰਤਾਂ ਦਾ ਬਣ ਤੇ ਸਹੀ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇਂਗਾ। ਇੱਕ ਵਾਰ ਸੰਤਾਂ ਦਾ ਬਣ ਤੇ ਸਹੀ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇਂਗਾ। ਤੂੰ ਆ ਕੇ ਸੀਸ ਹੋ, ਤੂੰ ਆ ਕੇ ਸੀਸ ਝੁਕਾ ਤੇ ਸਹੀ, ਤੂੰ ਆ ਕੇ ਸੀਸ ਝੁਕਾ ਤੇ ਸਹੀ, ਖਾਲੀ ਝੋਲੀਆਂ ਭਰ ਲੈ ਜਾਵੇਂਗਾ। ਇੱਕ ਵਾਰ ਸੰਤਾਂ ਦਾ ਬਣ ਤੇ ਸਹੀ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇਂਗਾ। ਇੱਕ ਵਾਰ ਸੰਤਾਂ ਦਾ ਹੋ, ਇੱਕ ਵਾਰ ਸੰਤਾਂ ਦਾ ਬਣ ਤੇ ਸਹੀ। ਇਸ ਦਰ ਤੇ ਸਿਜਦਾ ਕਰਕੇ ਤੇ ਲੱਖਾਂ ਹੀ ਦੁਨੀਆ ਤਰ ਗਈ ਏ।
ਜਿੱਥੇ ਹੱਥ ਇਹਨਾਂ ਨੇ ਪਾਇਆ ਏ, ਮਿੱਟੀ ਵੀ ਸੋਨਾ ਬਣ ਗਈ ਏ।
ਇਸ ਦਰ ਤੇ ਸਿਜਦਾ ਕਰਕੇ ਤੇ ਲੱਖਾਂ ਹੀ ਦੁਨੀਆ ਤਰ ਗਈ ਏ।
ਹੱਥ ਇਹਨਾਂ ਨੇ ਪਾਇਆ ਏ, ਮਿੱਟੀ ਵੀ ਸੋਨਾ ਬਣ ਗਈ ਏ।
ਪ੍ਰੇਮ ਦਿਲ ਵਿੱਚ ਲੈ ਕੇ ਆ ਤੇ ਸਹੀ, ਪ੍ਰੇਮ ਦਿਲ ਵਿੱਚ ਲੈ ਕੇ ਆ ਤੇ ਸਹੀ, ਖੁਸ਼ੀਆਂ ਨਾਲ ਭਰ ਕੇ ਜਾਵੇਂਗਾ। ਇੱਕ ਵਾਰ ਸੰਤਾਂ ਦਾ ਬਣ ਤੇ ਸਹੀ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇਂਗਾ। ਇੱਕ ਵਾਰ ਸੰਤਾਂ ਦਾ ਬਣ ਤੇ ਸਹੀ। ਇਹਨਾਂ ਸੇਵਾ ਸਿਮਰਨ ਵਾਲਿਆਂ ਦੀ ਦਰਗਾਹ ਵਿੱਚ ਵੀ ਸਰਦਾਰੀ ਏ।
ਕਈ ਬਦਲ ਜ਼ਿੰਦਗੀ ਉਸੇ ਦੀ, ਇਹਨਾਂ ਨਜ਼ਰ ਜਿਹਦੇ ਵੱਲ ਮਾਰੀ ਏ।
ਇਹਨਾਂ ਸੇਵਾ ਸਿਮਰਨ ਵਾਲਿਆਂ ਦੀ ਦਰਗਾਹ ਵਿੱਚ ਵੀ ਸਰਦਾਰੀ ਏ।
ਕਈ ਬਦਲ ਬਦਲ ਗਈ ਬਦਲ ਜ਼ਿੰਦਗੀ ਉਸੇ ਦੀ, ਇਹਨਾਂ ਨਜ਼ਰ ਜਿਹਦੇ ਵੱਲ ਨਜ਼ਰ ਜਿਹਦੇ ਵੱਲ ਮਾਰੀ ਏ।
ਇਸ ਦਰ ਦਾ ਮੰਗਤਾ ਹੋ, ਇਸ ਦਰ ਦਾ ਮੰਗਤਾ ਬਣ ਜਾ ਤੂੰ, ਸ਼ਾਹਾਂ ਦਾ ਸ਼ਾਹ ਅਖਵਾਵੇਂਗਾ। ਇੱਕ ਵਾਰ ਸੰਤਾਂ ਦਾ
ਬਣ ਤੇ ਸਹੀ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇਗਾ।
ਇੱਕ ਵਾਰ ਸੰਤਾਂ ਦਾ ਬਣ ਤੇ ਸਹੀ। ਇਹ ਕਰਨੀ ਵਾਲੇ ਸਾਧੂ ਨੇ ਸੁੱਕਿਆਂ ਨੂੰ ਮੇਵੇ ਲਾ ਦਿੰਦੇ।
ਨਾ ਫਰਸ਼ਾਂ ਉੱਤੇ ਡਿੱਗਿਆਂ ਦਾ, ਨਾ ਅਰਸ਼ਾਂ ਵਿੱਚ ਪਹੁੰਚਾ ਦਿੰਦੇ।
ਭੇਜੇ ਆਪ ਰੱਬ ਨੇ, ਜੀਵ ਬੱਧੇ ਕਰਮਾਂ ਦੇ ਆਉਂਦੇ, ਸਾਧੂ ਭੇਜੇ ਆਪ ਰੱਬ ਨੇ। ਸਾਧੂ ਭੇਜੇ ਆਪ ਰੱਬ ਨੇ, ਸਾਧੂ ਭੇਜੇ ਜੀ ਆਪ ਰੱਬ ਨੇ। ਸਾਧੂ ਭੇਜੇ ਆਪ ਰੱਬ ਨੇ, ਸਾਧੂ ਭੇਜੇ ਆਪ ਰੱਬ ਨੇ। ਜੀਵ ਬੱਧੇ ਕਰਮਾਂ ਦੇ ਆਉਂਦੇ ਨੇ, ਸਾਧੂ ਭੇਜੇ ਆਪ ਰੱਬ ਨੇ। ਜੀਵ ਬੱਧੇ ਕਰਮਾਂ ਦੇ ਆਉਂਦੇ ਨੇ, ਸਾਧੂ ਭੇਜੇ ਆਪ ਰੱਬ ਨੇ। ਭਲਿਆ ਪੁਰਸ਼ਾਂ ਦੀਆਂ ਆਉਤਾਂ, ਭਲਿਆ ਪੁਰਸ਼ਾਂ ਦੀਆਂ ਆਉਤਾਂ, ਦੁਨੀਆ ਤੇ ਰਹਿਣਗੀਆਂ। ਭਲਿਆ ਪੁਰਸ਼ਾਂ ਦੀਆਂ ਆਉਤਾਂ, ਦੁਨੀਆ ਤੇ ਰਹਿਣਗੀਆਂ। ਭਲਿਆ ਪੁਰਸ਼ਾਂ ਦੀਆਂ ਆਉਤਾਂ। ਜ਼ਿੰਦਗੀ ਦਾ ਸਬਰ ਆਦਮੀ ਲਿਖਿਆ ਜੋ ਕਰਦਾ ਹੈ।
ਜਿਤਨੇ ਦਾ ਕਬਰ ਆਦਮੀ ਲਿਖਿਆ ਜਾਂਦਾ ਹੈ।
ਘੜਿਆ ਤੋਂ ਫੁੱਟਣਾ ਹੈ, ਜੰਮਿਆ ਜੋ ਮਰਦਾ।
ਹੰਝੂਆਂ ਦੀਆਂ ਨਦੀਆਂ ਨਾ ਪਏ, ਹੰਝੂਆਂ ਦੀਆਂ ਨਦੀਆਂ ਨਾ ਪਏ, ਹਰ ਇੱਕ ਲਈ ਲਹਿਣਗੀਆਂ ਭਲਿਆ ਪੁਰਸ਼ਾਂ ਦੀਆਂ ਯਾਦਾਂ। ਦੁਨੀਆ ਤੇ ਰਹਿਣਗੀਆਂ ਭਲਿਆ ਪੁਰਸ਼ਾਂ ਦੀਆਂ ਯਾਦਾਂ। ਜਿਹੜਾ ਇਨਸਾਨ ਬੀਜ ਹੈ ਨੇਕੀ ਦਾ ਬੋ ਜਾਂਦਾ।
ਦੁਨੀਆ ਤੇ ਅਮਰ ਹਮੇਸ਼ਾ ਖਾਤਰ ਉਹ ਹੋ ਜਾਂਦਾ।
ਜਿਹੜਾ ਇਨਸਾਨ ਬੀਜ ਹੈ ਦੁਨੀਆ ਤੇ ਹੋ ਜਾਂਦਾ।
ਬੀਬੀਆਂ ਤੇ ਸੇਵਾਦਾਰਾਂ ਵੱਲੋਂ ਤਿਆਰ ਕੀਤੇ ਗਏ ਗੁਰੂ ਕੇ ਲੰਗਰ ਸਾਰੇ ਮਹਾਂਪੁਰਸ਼ਾਂ ਤੇ ਸੰਗਤਾਂ ਨੇ ਇਕੱਠੇ ਬੈਠ ਕੇ ਛਕਿਆ ਅਤੇ ਸੇਵਾਦਾਰਾਂ ਵੱਲੋਂ ਵੱਧ ਚੜ੍ਹ ਕੇ ਸੇਵਾ ਕੀਤੀ ਗਈ। ਅਖੀਰ ਸਾਡੇ ਰਿਪੋਰਟਰ ਗੌਰਵ ਗਰਗ ਸ਼ੇਰਪੁਰ ਨਾਲ ਗੱਲਬਾਤ ਕਰਦਿਆਂ ਸਵਾਮੀ ਰਾਮ ਜੀ ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ ਅਤੇ ਆਏ ਮਹਾਂਪੁਰਸ਼ਾਂ ਦਾ, ਸੰਗਤਾਂ ਦਾ ਅਤੇ ਸੇਵਾਦਾਰਾਂ ਦਾ ਧੰਨਵਾਦ ਵੀ ਕੀਤਾ ਗਿਆ। ਡੇਰਾ ਬਾਬਾ ਗੁਲਾਬ ਦਾਸ ਜੀ, ਪਿੰਡ ਕੋਟ ਦੁੰਨਾ, ਜ਼ਿਲ੍ਹਾ ਬਰਨਾਲਾ ਤੋਂ ਗੌਰਵ ਗਰਗ ਸ਼ੇਰਪੁਰ ਦੀ ਇੱਕ ਖਾਸ ਰਿਪੋਰਟ।
ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕੀ ਸੇਵਾ ਨਾਮ ਧਿਆਈਐ, ਸੰਤ ਕੀ ਸੇਵਾ ਨਾਮ ਧਿਆਈਐ, ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ, ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ, ਸੰਤ ਕੀ ਸੇਵਾ ਨਾਮ ਧਿਆਈਐ। ਪਾਰ ਜਾਤੇ ਹੈ ਹਰ ਕੋ ਨਾਮ,
ਪਾਰ ਜਾਤੇ ਹੈ ਹਰ ਕੋ ਨਾਮ,
ਪਾਰ ਜਾਤੇ ਹੈ ਹਰ ਕੋ ਨਾਮ,
ਪਾਰ ਜਾਤੇ ਹੈ ਹਰ ਕੋ ਨਾਮ।
ਕਾਮ ਤੇਨ ਹਰ ਹਰ ਗੁਣ ਗਾਮ,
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 ਕਾਮ ਤੇਨ ਹਰ ਹਰ ਗੁਣ ਗਾਮ, ਕਾਮ ਤੇਨ ਹਰ ਹਰ ਗੁਣ ਗਾਮ। ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ, ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ, ਸੰਤ ਕੀ ਸੇਵਾ ਨਾਮ ਧਿਆਈਐ।
ਸਭ ਤੇ ਊਤਮ ਹਰ ਕੀ ਕਥਾ।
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 ਨਾਮ ਸੁਨਤ ਦਰਦ ਦੁਖ ਲਥਾ।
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 ਨਾਮ ਸੁਨਤ ਦਰਦ ਦੁਖ ਲਥਾ। ਨਾਮ ਸੁਨਤ ਦਰਦ ਦੁਖ ਲਥਾ। ਸੰਤ ਕਾ ਸੰਗ ਬੜ ਭਾਗੀ ਪਾਈਐ। ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕਾ ਸੰਗ ਬੜ ਭਾਗੀ ਪਾਈਐ। ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕੀ ਸੇਵਾ ਨਾਮ ਧਿਆਈਐ। ਨਾਮ ਕੀ ਮਹਿਮਾ ਸੰਤ ਰਿਦ ਵਸੈ।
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 ਹਰੀ ਓਮ ਹਰੀ ਓਮ। ਜਿਵੇਂ ਕਿ ਸਾਧ ਸੰਗਤ ਨੂੰ ਪਤਾ ਹੀ ਹੈ, ਹਰੇਕ ਸਾਲ ਸੰਤਾਂ ਮਹੰਤਾਂ ਦੀਆਂ ਯਾਦਾਂ ਨੂੰ ਮਨਾਉਂਦੇ ਹੋਏ ਡੇਰਾ ਸਿੱਧ ਬਾਬਾ ਗੁਲਾਬ ਦਾਸ ਜੀ ਦੇ ਅਸਥਾਨਾਂ ਤੇ ਸੰਤ ਬਾਬਾ ਸੇਵਕ ਦਾਸ ਜੀ ਮਹਾਰਾਜ, ਬਾਬਾ ਸਰਵਨ ਦਾਸ ਜੀ ਮਹਾਰਾਜ ਦੀਆਂ ਯਾਦਾਂ ਨੂੰ ਮਨਾਉਂਦੇ ਹੋਏ ਇਲਾਹੀ ਦਰਗਾਹੀ ਬਾਣੀ ਦੇ ਸ਼੍ਰੀ ਅਖੰਡ ਪਾਠ ਸਾਹਿਬ ਪਰਸੋਂ ਰੋਜ਼ ਤੋਂ ਲੈ ਕੇ ਡੇਰਾ ਸਾਹਿਬ ਵਿਖੇ ਪ੍ਰਕਾਸ਼ ਹਨ। ਅੱਜ ਬਾਣੀ ਪੜ੍ਹ ਕੇ ਭੋਗ ਉਪਰੰਤ ਕੀਰਤਨ ਸਿੰਘਾਂ ਵੱਲੋਂ ਕੀਰਤਨ ਕੀਤਾ ਗਿਆ। ਸਮੂਹ ਸੰਗਤਾਂ ਦਾ ਸ਼੍ਰੀਮਾਨ ਇੱਕ ਸੌ ਅੱਠ ਮਹੰਤ ਬਾਬਾ ਰਵੀ ਪ੍ਰਕਾਸ਼ ਜੀ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਜਿਉ ਆਇਆਂ ਆਖਿਆ ਜਾਂਦਾ ਹੈ।
ਬੋਲ ਸਾਚੇ ਦਰਬਾਰ ਕੀ, ਸ੍ਰੀ ਗੁਰੂ ਨਾਨਕ ਨਿਰਵਾਣ ਦੇਵ ਕੀ, ਜਗਤ ਗੁਰੂ ਸ੍ਰੀ ਚੰਦ ਭਗਵਾਨ ਕੀ ਜੈ।
ਪੰਜਾਬ, ਹਰਿਆਣਾ, ਰਾਜਸਥਾਨ ਅਤੇ ਹਿਮਾਚਲ ਦੇ ਪਿੰਡਾਂ ਤੇ ਸ਼ਹਿਰਾਂ ਵਿੱਚ ਪ੍ਰੋਗਰਾਮ ਦੇ ਕਵਰੇਜ ਲਈ ਸੰਪਰਕ ਕਰੋ ਗੌਰਵ ਗਰਗ ਸ਼ੇਰਪੁਰ, ਮੋਬਾਈਲ ਚੁਰਾਨਵੇਂ ਇੱਕ ਸੌ ਸੱਤਰ ਛੱਤੀ ਤਿੰਨ ਸੌ ਇੱਕ ਅਤੇ ਅਠਾਨਵੇਂ ਇੱਕ ਸੌ ਇਕਤਾਲੀ ਛੱਤੀ ਤਿੰਨ ਸੌ ਇੱਕ।